ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਹੋ ਗਈ ਮੈਨੂੰ ਲੱਗਦਾ ਇਕੱਤੀ ਤਰੀਕ। ਅੱਜ ਮੀਂਹ ਪੈ ਚੱਲਿਆ, ਪੈ ਗਿਆ ਪੂਰਾ। ਅੱਜ ਵੀ ਆ, ਕੱਲ੍ਹ ਨੂੰ ਵੀ ਦਿਖਾਉਂਦਾ ਮੌਸਮ। ਦੇਖ ਲਓ, ਕਾਫੀ ਮੀਂਹ ਪਿਆ ਵਾ, ਰਾਤ ਦਾ ਪੈ ਰਿਹਾ ਮੀਂਹ। ਤੇ ਆਹ ਭਰ ਗਿਆ ਪਾਣੀ। ਤੇ ਰਾਤ ਮਾਲ ਰਹਿ ਗਿਆ ਸੀ ਵਿੱਚ ਚੱਕਣ ਵਾਲਾ, ਸੌ ਸਵਾ ਸੌ ਬੋਰੀ ਰਾਸ਼ਨ ਦੀ, ਤੇ ਹੁਣ ਚੱਕਦੇ ਹਾਂ। ਆਹ ਟਰਾਲੀਆਂ ਇੱਥੇ ਥੋੜ੍ਹੇ ਥੋੜ੍ਹੇ ਆਲੂ ਆ, ਇਹਨਾਂ ਨੂੰ ਇੱਥੇ ਖਾਲੀ ਕਰ ਦਿੰਦੇ ਹਾਂ, ਫਿਰ ਚੱਲਦੇ ਹਾਂ ਚੱਕਣ। ਤੇ ਇੱਕ ਟਰਾਲੀ ਉਹ ਵੱਡੀ ਭਰੀ ਖੜੀ ਆ ਤੇ ਦੋ ਆਹ ਨਿੱਕੀਆਂ। ਕੱਲ੍ਹ ਐਲ ਆਰ ਆਲੂ ਪੱਟਿਆ ਸੀ ਥੋੜ੍ਹਾ ਜਿਹਾ। ਚੱਲ ਸਟਾਰਟ ਕਰਦੇ, ਕੋਈ ਨਹੀਂ। ਆ ਨਾ ਜਦੋਂ ਆਲੂ ਲਵਾਉਂਦੇ ਹੋ ਨਾ, ਥੱਲੇ ਵਾਲਾ ਆਲੂ ਚਕਵਾਇਆ ਕਰੋ ਨਾਲ, ਇਹੀ ਆਲੂ ਥੱਲੇ ਦੇ ਦਿੰਦੇ ਆ, ਫੇਰ ਕੰਮ ਖਰਾਬ ਹੋ ਜਾਂਦਾ। ਸਾਈਜ਼ ਤਾਂ ਠੀਕ ਆ ਨਾ ਮਜਨੂੰ ਇਹਦਾ? ਉਹਦੇ ਹੱਥ ਰੱਖ ਲੈ ਏਅਰ ਕਲੀਨਰ ਤੇ। ਇਹ ਚੱਲਦਾ ਨਹੀਂ ਟਰੈਕਟਰ, ਬੰਦ ਖੜਾ ਕਰਕੇ ਆ। ਮਾੜਾ ਹੱਥ ਰੱਖ ਕੇ ਮਾਰ ਸੈਲ, ਦੱਬ ਕੇ ਰੱਖ, ਛੱਡ ਹੱਥ, ਤੈਨੂੰ ਛੱਡਣਾ ਹੀ ਨਹੀਂ ਆਉਂਦਾ ਬਿਹਾਰੀ। ਲਿਆ ਉਰੇ, ਚੱਲ ਮਾਰ। ਕਿੰਨਾ ਵਧੀਆ ਸਟਾਰਟ ਹੋ ਗਿਆ ਤੇ ਨਾ ਰਹਿਣ ਦੇ, ਹੁਣ ਨਹੀਂ ਹੋਣਾ। ਧੱਕਾ ਲਵਾ ਮਾੜਾ ਜਿਹਾ ਬੰਦਿਆਂ ਤੋਂ। ਓਏ ਆ ਜਾਓ, ਫੇਰ ਆਪਾਂ ਨੂੰ ਚੱਕਣੀਆਂ ਪੈਣੀਆਂ ਬੋਰੀਆਂ, ਫੇਰ ਵਧੀਆ ਰਹੂ। ਹਾਂ, ਮੀਂਹ ਦਾ ਤਾਂ ਮੌਸਮ ਹੋਇਆ ਹੋਇਆ ਪੂਰਾ। ਇੱਥੇ ਮੀਂਹ ਘੱਟ ਆ, ਉਧਰ ਫਾਰਮ ਤੇ ਮੀਂਹ ਜ਼ਿਆਦੇ ਸੀ, ਤਾਂ ਕਰਕੇ ਟਰਾਲੀਆਂ ਖੱਤੇ 'ਚ ਵਾੜ ਲਈਆਂ। ਇਹ 'ਚ ਰਾਸ਼ਨ ਲੱਦ ਲਿਆ ਤੇ ਉਹਦੇ ਵਿੱਚ ਗੋਲੀ ਤੇ ਬੀ ਸਾਈਜ਼ ਲੱਦਣ ਲੱਗੇ ਹੋਏ ਆ। ਗੋਲੀ ਤੇ ਬੀ ਸਾਈਜ਼ ਸਾਰਾ ਪਲਾਸਟਿਕ ਵਾਲੇ ਗੱਟੂਆਂ 'ਚ ਪਾਇਆ ਹੋਇਆ। ਗੋਲੀ ਦੇ ਵੀ ਤਿੰਨ ਸਾਢੇ ਤਿੰਨ ਸੌ ਗੱਟੂ ਤੋਂ ਉੱਪਰ ਹੋ ਜਾਣ ਜਿੰਨਾ ਪਿਆ ਵਾ। ਹਜੇ ਆਪਣਾ ਪੱਟਣ ਵਾਲਾ ਕਾਫੀ ਰਹਿੰਦਾ। ਉਹ ਇੱਥੇ ਆ ਲੰਬੀਆਂ ਵੱਟਾਂ ਪੂਰੀਆਂ ਪਈਆਂ, ਹਜੇ ਦੋ ਕਿੱਲੇ ਤੋਂ ਦੋ ਕਿੱਲੇ ਦੇ ਨੇੜੇ ਤਾਂ ਆਰਾਮ ਨਾਲ ਹੋਊਗਾ ਹਜੇ ਪੱਟਣ ਵਾਲਾ, ਤੇ ਗੇੜੇ ਵੀ ਲੰਬੇ ਰਹਿੰਦੇ ਆ।
ਐਡਾ ਸਾਈਜ਼ ਆਪਾਂ ਬੀਜ ਦੇ ਵਿੱਚ ਕੱਢਤਾ ਸੀਗਾ, ਵਧੀਆ ਐਨ ਰਾਸ਼ਨ ਬਣਾ ਕੇ ਦਿੱਤਾ ਵਾ। ਆਹ ਬਹੁਤ ਕੁੱਤਾ ਜਿਹਾ ਕੰਮ ਹੋ ਜਾਂਦਾ ਜਦੋਂ ਨਾ ਐਵੇਂ ਮੀਂਹ ਜਿਹਾ ਪੈ ਜਾਂਦਾ। ਸਾਰਾ ਸੀਜ਼ਨ ਆਪਾਂ ਸਾਰਾ ਸਿਆਲ ਉਹੀ ਗੱਲਾਂ ਕਰਦੇ ਰਹੇ ਕਿ ਸਾਰਾ ਸਿਆਲ ਲੱਗੇ ਰਹੇ ਹਨਾ ਕਿ ਮੀਂਹ ਪੈ ਜਾਵੇ, ਮੀਂਹ ਪੈ ਜਾਵੇ, ਸੁੱਕੀ ਠੰਡੀ ਪਈ ਗਈ, ਆਲੂਆਂ ਨੂੰ ਪਾਣੀ ਲਾ ਕੇ ਦੀ ਖੁਸ਼ ਕਰ। ਤੇ ਹੁਣ ਆਲੂਆਂ ਨੂੰ ਪਾਣੀ ਨਹੀਂ ਚਾਹੀਦਾ, ਹੁਣ ਉਹ ਤੋਂ ਬਿਨਾਂ ਕਰਨਾ। ਤੇ ਹੁਣ ਤੁਸੀਂ ਦੇਖ ਲਓ ਵੀ ਨੈੱਟ ਖੋਲ੍ਹ ਕੇ ਦੇਖੋ ਅੱਜ ਕਿ ਚਾਰ ਤੋਂ ਪੰਜ ਦਿਨ ਮੀਂਹ ਦਿਖਾ ਰਿਹਾ ਲਗਾਤਾਰ ਹਨਾ। ਤੇ ਕੀ ਕੀਤਾ ਜਾਵੇ ਦੇਖ ਲਓ ਹਨਾ, ਕਿ ਕੁਛ ਹੱਲ ਨਹੀਂ ਹੈਗਾ, ਕੋਈ ਹੱਲ। ਲਓ ਜੀ, ਬਾਬਾ ਜੀ ਨੇ ਕਿਰਪਾ ਕਰਤੀ ਤੇ ਧੁੱਪ ਕੱਢਤੀ, ਮੀਂਹ ਹਟਾਤਾ। ਹੁਣ ਹੁਣ ਹਟਾਇਆ, ਬਾਅਦ ਚੋਂ ਪਤਾ ਨਹੀਂ ਪੈ ਸਕਦਾ। ਹਾਂਜੀ, ਲਾਉਣ ਲੱਗ ਗਏ ਗੇੜੇ ਤੇ ਮੈਂ ਕਿਹਾ ਵੀ ਚਲੋ ਪਤਾ ਲੱਗ ਜਾਊਗਾ ਵੀ ਜੇ ਮੀਂਹ ਪੈ ਗਿਆ ਤਾਂ ਠੀਕ ਆ। ਚਲੋ ਰੱਬ ਨੇ ਵਧੀਆ ਲਾਤਾ ਮੌਸਮ ਜਿਹਾ, ਪਟਾਈ ਦਾ ਚੱਲਦਾ, ਗੇੜੇ ਲੱਗੀ ਜਾਂਦੇ ਆ। ਆ ਇੰਨੇ ਕੁ ਮੀਂਹ ਨਾਲ ਨਾ ਮਿੱਟੀ ਜੀ ਆਲੂ ਤੋਂ ਖੇ ਲਹਿਣ ਲੱਗ ਜਾਂਦੀ ਆ। ਆਹ ਪਾਸਾ ਗਿੱਲਾ ਸੀਗਾ ਇਦੋਂ ਪਹਿਲਾਂ, ਆਹ ਧੁੱਪ ਜੀ ਲੱਗੀ ਚੱਲੂ, ਆਪਾਂ ਪਲਾਸਟਿਕ ਵਾਲੇ ਬੋਰੀ 'ਚ ਪਾਉਣ ਲੱਗ ਗਏ। ਮੈਂ ਕਿਹਾ ਨਾ ਖੱਤਾ ਮੁੱਕ ਜੂਗਾ, ਤੇ ਤੇ ਖੱਤਾ ਮੁੱਕੇ ਤਾਂ ਫਿਰ ਉਹ ਸ਼ੁਰੂ ਕਰ ਦਾਂਗੇ। ਵਾਹਿਗੁਰੂ ਉੱਤੇ ਲੈ ਗਿਆ ਧੁੱਪ ਨੂੰ ਚਾੜ ਕੇ। ਖੇਤ ਦੇ ਵਿੱਚੋਂ ਸਾਰਾ ਮਾਲ ਚੱਕ ਲਿਆ ਸੀਗਾ ਆਪਾਂ, ਬਸ ਆਹੀ ਰਹਿੰਦਾ ਹੁਣ ਤਾਂ ਵੀ ਨਾਲ ਦੀ ਨਾਲ ਅੱਜ ਪਟਾਈ, ਨਾਲ ਦੀ ਨਾਲ ਹੀ ਬੋਰੀਆਂ ਭਰੀ ਚੱਲੋ। ਮੈਂ ਕਿਹਾ ਬਾਕੀ ਚਲੋ ਦੇਖੀ ਜਾਓ। ਤੇ ਵੀ ਫਿਰ ਛਾਂਟੀ ਕਰੀ ਜਾਂਦੇ ਆ, ਛਾਂਟੀ ਕਰਕੇ ਨਾਲ ਦੀ ਨਾਲ ਬੋਰੀ ਭਰੀ ਜਾਂਦੇ ਤੇ ਫਿਰ ਬਾਅਦ ਚੋਂ ਦੇਖੀ ਜਾਊਗਾ। ਝਾੜ ਬਹੁਤ ਵਧੀਆ ਵਾ ਆਲੂ। ਸਾਰੀ ਤੁਹਾਨੂੰ ਐਵਰੇਜ ਦੱਸੂ ਵੀਰੇ ਕਿੰਨੇ ਕੱਟੂ ਨਿਕਲੇ, ਤੇ ਹਜੇ ਨਾ ਕੋਈ ਵੀ ਪੁੱਛਿਓ ਵੀ ਕਿੰਨੇ ਨਿਕਲੇ, ਕਿਉਂਕਿ ਹਜੇ ਕੋਈ ਹਿਸਾਬ ਕਿਤਾਬ ਨਹੀਂ ਖੱਤਿਆਂ ਦਾ। ਛੇ ਕਿੱਲੇ ਦਾ ਘੇਰਾ ਸੀਗਾ ਆਪਣਾ ਇਹ ਖੱਤਾ, ਤੇ ਹਜੇ ਰਹਿੰਦਾ ਕਾਫੀ। ये आलू ना बीज में मत डाल, ये ना डाल, ये देख ये, हाँ दोनों निकाल, उसके नीचे भी है। हाँ ये बीज में जाएगा, ये भी बीज में जाएगा, ये राशन में आएगा, देख ये देख ये राशन में आएगा, ठीक है, इसमें ये बीज में आएगा, ये देख आप लोगों को पता नहीं है।
नहीं भाईजी, पता लगे है, भूल जाए छियै। नहीं नहीं, मोटा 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 उठेते खाली।
वो देख फटा हुआ आलू बीज डाला हुआ, ये देख ਛੋਟਾ ਆਲੂ ਬੀਜ ਮਤ ਡਾਲੋ। ਦੇਖ ਲਓ ਆਪਣੀ ਭਰਾਈ ਚੱਲਦੀ ਆ, ਗੋਲੀ ਵੀ ਅੱਡ ਕੱਢੀ ਜਾਂਦੇ ਆ ਤੇ ਰਾਸ਼ਨ ਅੱਡ ਪਾਈ ਜਾਂਦੇ ਆ। ਓਏ ਮਜਨੂ ਓਏ, ਇਧਰੋਂ ਖੇਤ ਗਿੱਲਾ ਵਾਲਾ, ਪਰ ਆ ਮੀਂਹ ਨੇ ਬਹੁਤ ਕੰਮ ਜਿਹਾ ਸਹੀ ਕਰਤਾ। ਮਜਨੂ ਓਏ ਮਜਨੂ ਮਜਨੂ। ਹਾਂਜੀ, ਅੱਜ ਆਏ ਸੀ ਜਗਰਾਉਂ। ਉਹ ਜਿਹੜੇ ਆਪਣੇ ਪੰਜਾਹ ਪਝੱਤਰ ਦੇ ਸਟਿੱਪਣੀਆਂ ਪਾਈਆਂ ਸੀ ਨਾ, ਉਹ ਹੋ ਗਏ ਸੀਗੇ ਰਿਮ ਲੀਕ, ਤੇ ਉਹਨਾਂ ਦੇ ਵਿੱਚ ਟਿਊਬਾਂ ਪਾ ਕੇ ਲੋਟ ਆਉਣਾ ਸੀ ਕੰਮ। ਤੇ ਇੱਥੋਂ ਟਾਇਰਾਂ ਵਾਲੇ ਤੋਂ ਲਈਆਂ ਨੇ ਟਿਊਬਾਂ, ਜਿਨ੍ਹਾਂ ਤੋਂ ਆਪਾਂ ਸਟਿੱਪਣੀਆਂ ਲਈਆਂ ਸੀਗੀਆਂ। ਤੇ ਹੁਣ ਚੱਲ ਕੇ ਫਿਰ ਸਟਿੱਪਣੀਆਂ ਟਰੈਕਟਰ ਨੂੰ ਉਹਨੂੰ ਦਿੰਨੇ ਆ ਵੀਰ ਨੂੰ। ਟਿਊਬਾਂ ਤਾਂ ਲੈ ਲਈਆਂ ਦੋ, ਪੰਦਰਾਂ ਸੌ ਰੁਪਏ ਦੀ ਇੱਕ ਟਿਊਬ ਆਈ ਆ ਬਾਰਾਂ ਚਾਰ ਛੱਤੀ ਦੇ ਟਾਇਰਾਂ ਦੀ। ਤੇ ਬਾਕੀ ਹੁਣ ਆਪਾਂ ਚੱਲ ਕੇ ਟਿਊਬਾਂ ਪਵਾਈਏ ਤੇ ਆਲੂਆਂ ਦੀ ਪਟਾਈ ਚੱਲਦੀ ਆ, ਲੱਗੇ ਹੋਏ ਆ ਬੰਦੇ ਆਲੂ ਪੱਟਣ। ਤੇ ਟਿਊਬਾਂ ਪਾ ਕੇ ਨਾ ਫਿਰ ਫਾਰਮ ਟਰੈਕ ਦੇ ਚਲਾਉਨੇ ਆ, ਕਿਉਂਕਿ ਜਿਹੜਾ ਦੂਜਾ ਟਰੈਕਟਰ ਆ ਉਹਦੇ ਉਹ ਚੱਲਦੀਆਂ ਹੀ ਨਹੀਂ ਸਹੀ ਤਰੀਕੇ ਦੇ ਨਾਲ। ਪੰਜ ਸੌ ਪਝੱਤਰ ਚਲਾ ਹੀ ਨਹੀਂ ਰਿਹਾ ਹੈਗਾ ਮਸ਼ੀਨ ਨੂੰ ਐਤਕੀ, ਕਿਉਂਕਿ ਥੋੜਾ ਜਿਹਾ ਆਲੂ ਡੂੰਘਾ ਬੀਜਿਆ ਹੋਇਆ ਵਾ, ਡੂੰਘਾ ਬੀਜਣ ਦੇ ਨਾਲ ਘੱਟ ਮਾਰੀ ਜਾਂਦਾ ਆਲੂ ਆਲੂ ਤੇ ਨਾ ਪੰਜ ਸੌ ਪਝੱਤਰ ਆ ਜਿਹੜਾ ਉਹ ਘੱਟ ਹੀ ਮਾਰੀ ਜਾਂਦਾ। ਤਾਂ ਕਰਕੇ ਫਾਰਮ ਟਰੈਕ ਵਧੀਆ ਚੱਲਦਾ, ਪੰਜਾਹ ਪੰਤਾਲੀ ਵਧੀਆ ਚੱਲਦਾ, ਕਿਉਂਕਿ ਜਿਹੜੀ ਡੀ ਆਈ ਆ ਨਾ ਉਹਦੀ ਥੋੜੀ ਜਿਹੀ ਲੈਫਟ ਦੀ ਸੈਂਸਿੰਗ ਉਨੀ ਵਧੀਆ ਨਹੀਂ ਹੈਗੀ ਕਿ ਜਿੰਨੀ ਫਾਰਮ ਟਰੈਕ ਮੈਸੀ ਵਗੈਰਾ ਹੈ, ਜਿਵੇਂ ਜੌਂਡੀਅਰ ਆ ਇਹ ਕਰ। ਫੋਰ ਵੀਲ ਟਰੈਕਟਰ ਪੂਰੇ ਵਧੀਆ ਚੱਲਦੇ ਆ, ਤੇ ਬਟ ਹੁਣ ਇੰਨੇ ਫੋਰ ਵੀਲ ਆਪਣੇ ਕੋਲ ਛੋਟੇ ਹੈ ਨਹੀਂ ਕਿ ਆਪਾਂ ਲਾ ਦਈਏ ਹਨਾ। ਤੇ ਹੁਣ ਇੱਕ ਤਾਂ ਚਲੋ ਫਾਰਮ ਟਰੱਕ ਪੈਂਹਠ ਹੈਗੇ, ਦੋ ਇਹ ਲਾ ਦਿੰਨੇ ਆ, ਫਿਰ ਜੇ ਇੱਕ ਪੰਜਾਹ ਪੰਤਾਲੀ ਨੇ ਵਿਹਲਾ ਹੋ ਜਾਣਾ, ਬੇਲਾਂ ਵੱਢ ਕੇ ਉਹ ਲਾ ਦਾਂਗੇ। ਤੇ ਬਾਕੀ ਚਲੋ ਫੇਰ ਦੇਖਦੇ ਆ ਕੀ ਬਣਦਾ। ਚੱਲਦੇ ਆ ਹੁਣ ਆਪਾਂ ਪਿੰਡ ਨੂੰ, ਟਿਊਬਾਂ ਲੈ ਲਈਆਂ ਨੇ ਆਪਾਂ, ਤੇ ਟਾਇਰ ਉੱਥੇ ਛੱਡਤੇ ਆ ਵੀਰ ਦੇ ਟਿਊਬਾਂ ਪਾਉਣ ਨੂੰ, ਤੇ ਚੱਲ ਕੇ ਪਵਾਈਏ ਟਿਊਬਾਂ ਆਪਾਂ।
ਲਓ ਜੀ, ਵੀਰੇ ਨੂੰ ਦੇਤੀਆਂ ਆਪਾਂ ਟਿਊਬਾਂ, ਟਿੱਪਣੀਆਂ ਵੀਰਾ ਲੱਗਿਆ ਹੈ ਬੋਲਣ। ਹੁਣ ਚੈੱਕ ਲਾ ਕੇ ਫਿਰ ਆਪਾਂ ਫਾਰਮ। ਹਾਂਜੀ, ਆ ਗਏ ਸੀਗੇ ਐਲ ਆਰ ਵਾਲੇ ਖੱਤੇ 'ਚ। ਦੇਖ ਲਓ, ਇੰਨਾ ਮੀਂਹ ਪੈ ਗਿਆ ਸੀ ਰਾਤ ਕਿ ਇੰਨੇ ਗਿੱਲੇ ਹੋ ਗਏ ਖੇਤ ਹਨਾ। ਵੀ ਐਲ ਆਰ ਦੀ ਚੱਲਦੀ ਆ ਪਟਾਈ। ਤੇ ਇਹ ਆਪਣਾ ਪੱਕਾ ਆਲੂ ਆ, ਇਹ ਕੱਚਾ ਨਹੀਂ ਹੈਗਾ। ਅਤੇ ਇਹ ਤਾਂ ਪੱਟ ਕੇ ਸਟੈਕ ਲਾ ਰਹੇ ਆ, ਉਹ ਆਪਣਾ ਫਾਰਮ ਦੀ ਦਾ। ਤੇ ਉੱਧਰ ਪੁਖਰਾਜ ਆਲੂ ਦਾ ਵੀ ਹਜੇ ਚੱਲਦਾ ਕੰਮ, ਉੱਥੇ ਚੱਲਦੇ ਆ, ਟਰਾਲੀਆਂ ਧਸੋਈ ਬੈਠੇ ਆ, ਉੱਥੇ ਵੀ ਚੱਲਦੇ ਆ, ਦੇਖਦੇ ਆ ਕੀ ਬਣਦਾ ਉੱਥੇ ਚੱਲ ਕੇ। ਮੇਰੇ ਸਾਈਜ਼ ਵੀ ਵਧੀਆ ਬਣਿਆ ਹੋਇਆ ਐਲ ਆਰ ਦਾ ਤੇ ਝਾੜ ਵੀ ਠੀਕ ਲੱਗਦਾ ਹਨਾ। ਬਸ ਐਂ ਕੜਾਹੀਆਂ 'ਚ ਪਾ ਪਾ ਕੇ ਨਾਲ ਦੀ ਨਾਲ ਭਰੀ ਜਾਣੇ ਤੇ ਫਾਰਮ 'ਤੇ ਲਈ ਜਾਣਾ, ਸਟੈਕ ਲਾ ਦੇਣੀ ਆ ਫਾਰਮ 'ਤੇ ਲਿਜਾ ਕੇ। ਖੇਤ ਗਿੱਲੇ ਹੋ ਗਏ ਤੇ ਹੁਣ ਲੇਬਰ ਵਿਹਲੀ ਸੀ, ਹੋਰ ਕੋਈ ਕੰਮ ਨਹੀਂ ਸੀ, ਮੈਂ ਕਿਹਾ ਚੱਲ ਪੱਟ ਲਓ। ਉਹ ਮਗਰ ਲੱਗੇ ਹੋਏ ਛਾਂਟੀ ਕਰਨ, ਜਿਹੜੇ ਫਾਰਮ ਉੱਥੇ ਪੁਖਰਾਜ ਆਲੂ ਆ ਉਹ ਭਰਦੇ ਆ। ਦੇਖੋ ਵੀਰੇ, ਕੁਆਲਿਟੀ ਚੈੱਕ ਕਰੋ। ਆਹ ਸਾਈਜ਼ ਆ ਆਪਣਾ ਰਾਸ਼ਨ ਦਾ ਤੇ ਉਹ ਸਾਈਜ਼ ਬੀਜ ਤੇ ਗੋਲੀ ਕੱਢੀ ਹੋਈ ਆ ਤੇ ਇਹੀ ਸਾਈਜ਼ ਬਣਾਇਆ ਆਪਾਂ ਤਾਂ। ਅੱਜ ਜਾਲੀ ਵਾਲਾ ਬਾਰਦਾਨਾ ਤਾਂ ਲਾ ਲਿਆ ਸੀਗਾ ਰਾਸ਼ਨ ਨੂੰ ਬਈ ਕਿਤੇ ਮੀਂਹ ਨਾ ਆ ਜਾਵੇ, ਵੀ ਫਿਰ ਉਹ ਗਿੱਲਾ ਹੋ ਜਾਣਾ, ਫਿਰ ਖਰਾਬ ਹੋ ਜਾਂਦਾ ਸਾਰਾ ਮਾਲ ਨਾ, ਤਾਂ ਕਰਕੇ ਇਹ ਲਾ ਲਿਆ ਸੀ। ਤੇ ਰੰਗ ਵੀ ਦੇਖ ਲਓ ਕਿਹੋ ਜਿਹਾ ਹੈਗਾ ਵਾ। ਇਹ ਰੰਗ ਆ ਵੀਰੇ ਆਲੂ ਦਾ, ਪੁਖਰਾਜ ਆਲੂ ਆਪਣਾ। ਤੇ ਅੱਜ ਕੱਢ ਕੇ ਲਿਆਂਦਾ ਝੋਟਾ ਵੱਡਾ, ਇੱਦੂ ਵੀ ਕੱਢ ਲਿਆਂਦਾ। ਟਰਾਲੀ ਧੁੱਸ ਗਈ ਸੀ ਵੱਡੀ, ਉੱਨੀ ਫੁੱਟੀ ਧੁੱਸ ਗਈ ਸੀ, ਫਿਰ ਲਾ ਕੇ ਦੂਜੇ 'ਚ ਮਾਲ ਪਾਇਆ, ਥੋੜ੍ਹੀਆਂ ਜਿਹੀਆਂ ਮਗਰੋਂ ਬੋਰੀਆਂ, ਕਿਉਂਕਿ ਖੇਤ ਸੀਗੇ ਗਿੱਲੇ, ਸਵੇਰ ਦਾ ਮੀਂਹ ਪਿਆ ਹੋਇਆ ਸੀਗਾ ਕਰਕੇ ਨਾ ਟਰਾਲੀਆਂ ਧੁੱਸ ਗਈਆਂ ਸੀ ਤੇ ਫਿਰ ਉਦੋਂ ਵੀਡੀਓ ਨਹੀਂ ਬਣੀ। ਇਹੀ ਪੰਗਾ ਹੁੰਦਾ ਵੀ ਵੀਡੀਓ ਨਹੀਂ ਬਣਦੀ ਜਦੋਂ ਬਣਾਉਣੀ ਹੁੰਦੀ ਆ, ਟਰਾਲੀ ਤੁਸੀਂ ਦੇਖ ਲਓ ਵੀ ਜਾਣੀ ਕਿ ਵਧੀਆ ਪੂਰਾ ਸਾਈਜ਼ ਆਲੂ ਦਾ। ਆਹਾ ਹੈਗਾ ਆਪਣਾ ਜਹਾਜ਼।
ਇਹ ਚੱਲਦਾ ਪੂਰਾ ਵਧੀਆ। ਹੁਣ ਨਾ ਡੇਢ ਦੋ ਮਹੀਨੇ ਬਸ ਇਹੀ ਕੁਛ ਚੱਲਣਾ ਜੀ। ਆਹ ਟਰਾਲੀ ਧੁੱਸ ਗਈ, ਉਹਨੇ ਧਸੋ ਲਿਆ, ਉਹਨੇ ਧਸੋ ਲਿਆ, ਬਸ ਪਲਾਓ ਵਾਲੇ ਖੱਤਿਆਂ ਦਾ ਇਹੀ ਆ ਬਸ। ਹੁਣ ਟਰਾਲੀਆਂ ਤਾਂ ਚਲੋ ਵੱਡੀਆਂ ਨੇ ਤਾਂ ਹੀ ਬਸ ਆਪਾਂ ਬੈੱਡ ਦੇ ਬਰੋਬਰ ਐਵੇਂ ਲੱਦਣੀਆਂ ਨੇ, ਬੈੱਡ ਦੇ ਬਰੋਬਰ ਲੱਦ ਕੇ ਲੈ ਜਾਣੀ ਹੁੰਦੀ ਆ ਬਸ, ਬਾਹਲੀ ਉੱਚੀ ਨਹੀਂ ਕਰਦੇ, ਕਿਉਂਕਿ ਜੇ ਉੱਚੀ ਕਰ ਲੈਂਦੇ ਨਾ ਫੇਰ ਧੁਸਣ ਦਾ ਡਰ ਬਹੁਤ ਹੋ ਜਾਂਦਾ। ਤੇ ਟਰਾਲੀਆਂ ਵੱਡੀਆਂ ਆਹ ਤਾਂ ਬਹੁਤ ਧੁੱਸਦੀ ਆ, ਆਹ ਤਾਂ ਇੰਨਾ ਕੁ ਧੁੱਸਦੀ ਆ, ਇਹ ਤਾਂ ਇਹਨੂੰ ਤਾਂ ਬਹਾਨਾ ਚਾਹੀਦਾ ਬਸ ਮਾੜਾ ਜਿਹਾ ਧੁਸਣ ਨੂੰ, ਇਹਨੇ ਤਾਂ ਜਦੀ ਬਹਿ ਜਾਣਾ ਹੁੰਦਾ ਵੀ ਬਸ ਮੈਂ ਧੁੱਸ ਗਈ, ਕੱਢ ਲਓ ਮੈਨੂੰ। ਇਹ ਤਾਂ ਉਹ ਗੱਲਾਂ ਨੇ ਆ ਟਰਾਲੀ ਦੀਆਂ ਤਾਂ ਪੂਰੀਆਂ। ਇਦਾਂ ਹੀ ਆ ਬਸ ਇਹਦਾ ਤਾਂ ਕੰਮ, ਬਹੁਤ ਧੁੱਸਦੀ ਹੈ ਟਰਾਲੀ। ਬਸ ਇਹ ਖੱਤਾ ਸਮਾਪਤ ਹੋ ਗਿਆ। ਕੱਲ੍ਹ ਨੂੰ ਜਾਂ ਪਰਸੋਂ ਨੂੰ ਦੱਸਾਂਗੇ ਤੁਹਾਨੂੰ ਵੀ ਕਿੰਨਾ ਬੋਰੀ ਹੋ ਗਈ ਸਾਰੀ। ਮਜਨੂੰ ਅੱਜ ਅੱਜ ਅੱਠ ਸੌ ਬੋਰੀ ਹੋ ਜੂ ਰਾਸ਼ਨ ਰਾਸ਼ਨ ਦੀ ਅੱਠ ਸੌ ਵੀ ਜਿਹੜਾ ਚਲੇ ਗਿਆ ਵਿੱਚ ਪਾ ਕੇ, ਜਿਹੜਾ ਹੁਣ ਜਿਹੜਾ ਖੂਹ ਪੇ ਉਸਕੋ ਛੋੜ ਕੇ ਜੋ आज आज ਪਟਾਈ ਕੀਆ ਅੱਠ ਸੌ ਤਾਂ ਹੋ ਜਾਏਗਾ ਨਾ। ਇਹਦੀ ਹਲ ਦੀ ਆਵਾਜ਼ ਦਾ ਫੈਨ ਆ ਮੈਂ, ਇਹਦੀ ਝੋਟੇ ਦੀ। ਆ ਜਿਹੜਾ ਗੂੰ ਗੂੰ ਕਰਦਾ ਨਾ, ਇਹਦੀ ਗੂੰ ਗੂੰ ਆ ਜਿਹੜਾ ਹਿੱਸੇ ਦੀ ਗੂੰ ਗੂੰ ਜੀ ਆ ਨਾ, ਇਹ ਉਹ ਜੈਲਦਾਰ ਬਾਬੇ ਕੋਲੇ ਸੀਗਾ, ਉਹਦੇ ਵਾਲਾ ਟਰੈਕਟਰ ਐਂ ਕਰਦਾ ਹੁੰਦਾ ਸੀ ਗੂੰ ਗੂੰ। ਦੋ ਹਜ਼ਾਰ ਮਾਡਲ ਆ ਉਹ, ਦੋ ਹਜ਼ਾਰ ਹੀ ਆ, ਬੜਾ ਵਧੀਆ ਲੱਗਦਾ ਸੀ ਉਹ। आज छोड़ना नहीं है आलू, सारा उठाना है। रात को बारिश है, फिर नहीं उठेगा सुबह आलू। ਆ ਇੰਨਾ ਕੁ ਖੁੰਝਾ ਰਹਿ ਗਿਆ ਪੱਟਣ ਵਾਲਾ ਬਸ, ਇਹ ਬੰਦੇ ਪੱਟ ਕੇ ਹੀ ਜਾਣਗੇ। ਬਸ ਇੱਥੇ ਕਾ ਦੋ ਤਿੰਨ ਗੇੜੇ ਰਹਿ ਗਏ ਪੱਟਣ ਵਾਲੇ। ਹਾਂ ਰਹਿ ਗਏ ਇੱਕ ਦੋ ਤਿੰਨ ਚਾਰ ਗੇੜੇ ਰਹਿ ਗਏ ਬਸ, ਆ ਚਾਰ ਗੇੜੇ ਰਹਿ ਗਏ ਪੱਟਣ ਵਾਲੇ।
ਆਹ ਦੇ ਫੋਰ ਵੀਰ ਬਿਲਕੁਲ ਸਲਿੱਪ ਨਹੀਂ ਮਾਰਦਾ। ਉਹ ਆਪਣਾ ਸੱਠ ਫਾਰਮ ਟਰੱਕ ਪੈਂਹਠ ਆ, ਉਹ ਵੀ ਨਹੀਂ ਜਮਾ ਵੀ ਸਲਿੱਪ ਮਾਰਦਾ। ਤੇ ਬਸ ਉਹ ਨਹੀਂ ਦੂਜੇ ਹਟਦਾ ਪੰਜ ਸੌ ਪਝੱਤਰ ਸਲਿੱਪ ਮਾਰਨਾ। ਮੀਂਹ ਹੁਣ ਪਵੇ ਨਾ, ਬਚਾ ਰਹਿ ਜਵੇ ਮੀਂਹ ਤੋਂ, ਫੇਰ ਹੀ ਸਹੀ ਆ। ਲਓ ਜੀ ਬਸ ਇਹ ਗੇੜਾ ਲਾ ਕੇ ਇੱਕ ਗੇੜਾ ਰਹਿ ਗਿਆ ਹੋਰ। वो भी तुम्हारी पार्टी का ही है? हाँ हाँ, राशन वाला। हाँ, वो फिर ਇਹ ਠੇਕੇਦਾਰ ਇੱਕੋ ਹੀ ਆ ਪਰ ਪਾਰਟੀਆਂ ਦੋ ਆ, ਫਿਰ ਉਹਨਾਂ ਨੇ ਅੱਡੋ ਅੱਡ ਆਪਦਾ ਖੱਤਾ ਵੰਡ ਲਿਆ ਸੀਗਾ।
ਕੀ ਲੋੜ ਆ ਟੈਨਸ਼ਨ ਲੈਣ ਦੀ? ਤੂੰ ਮਾੜਾ ਦੇਖ YouTube ਤੇ ਨਾ ਸਰਚ ਮਾਰ ਕੇ ਦੇਖ ਤੇ ਤੈਨੂੰ ਪਤਾ ਲੱਗ ਜੂ ਸਾਰਾ ਕੁਝ ਉਹਦਾ ਵੀ ਕੀ ਹੈਗਾ। ਅੱਛਾ, ਇੰਨੇ ਦਿਨ ਵਿੱਚ ਲੈਣੇ ਪੈਂਦੇ ਆ? ਓਕੇ, ਠੀਕ ਹੈ। ਨਹੀਂ, ਹੁਣ ਹੁਣ ਨਹੀਂ ਹੁੰਦਾ। ਲਓ ਜੀ, ਟਰਾਲੀਆਂ ਆ ਗਈਆਂ ਫਾਰਮ ਤੇ। ਆ ਵੀ ਫੁੱਲ ਭਰੀ ਹੋਈ ਆ ਉੱਪਰ ਤੱਕ, ਆ ਵੀ ਫੁੱਲ ਭਰੀ ਹੋਈ ਸੀ ਉੱਪਰ ਤੱਕ ਰਾਸ਼ਨ ਦੀ। ਇਹਦੇ ਮੂਹਰੇ ਦੋ ਧਾਂਕਾਂ ਹੈਗੀਆਂ ਨੇ, ਮੈਨੂੰ ਲੱਗਦਾ ਮੂਹਰਲੀਆਂ ਦੋ ਧਾਂਕਾਂ ਬੀ ਦੀਆਂ ਨੇ, ਜਿਹੜਾ ਸਵੇਰੇ ਇੱਕ ਪਾਰਟੀ ਦਾ ਰਹਿ ਗਿਆ ਸੀ। ਇਧਰੋਂ ਟਰੈਕਟਰ ਕੱਢਤੇ ਆ ਤੇ ਹੁਣ ਇਹ ਰਾਸ਼ਨ ਦੇ ਗੱਟੂਆਂ ਦੀ ਪੈਕ ਲੱਗ ਰਹੀ ਹੈ। ਇੱਧਰ ਵੀ ਲੱਗੀ ਹੋਈ ਆ ਥੋੜੀ ਜਿਹੀ, ਇੱਧਰ ਵੀ ਪਈ ਸੀ ਜਿਹੜੇ ਰਾਤ ਵਾਲੇ। ਕੀ ਹੋ ਗਿਆ? ਰੋਕ ਲੈ ਇੱਥੇ, ਜੇ ਖਾਲੀ ਕਰਦੇ ਆ ਖਾਲੀ ਕਰਵਾ ਦੀ। ਆਪਣੀ ਮਸ਼ੀਨ ਦਾ ਆ ਗਿਆ ਸਮਾਨ ਸਾਰਾ। ਆ ਪੈਪਾ ਵਾਧੂ ਆ, ਹਜੇ ਰਹਿੰਦੀਆਂ ਨੇ। ਕਿੰਨਾ ਕੁ ਹੋ ਗਿਆ?
ਅੱਧਾ ਹੋ ਗਿਆ।
ਨਾ ਉਹ ਹੋ ਗਿਆ ਤੇਰੀ ਉਹ ਫਿੱਟ
ਫਿੱਟ ਹੋ ਗਿਆ ਹਾਂਜੀ।
ਵੀ ਗਰਾਰੀਆਂ। ਠੀਕ,
मोटर हो गया चालू।
ਮੋਟਰ ਤਾਂ ਆਜੂ।
मोटर तो ठीक है, सुनियो के लिए मोटर ठीक है।
ਹਾਂ,
मोटर ले गए थे आप।
गाड़ी मोटर रखा मोटर ठीक है तेरा।
ਉਹ ਫਿਰ ਲਿਆ ਕੇ ਦੇ ਗੱਡੀ 'ਚ ਚੱਕ।
सुनिए दिखाया मोटर।
ਆ ਟਾਇਰਾਂ ਵੀ ਸਟਿੱਪਣੀਆਂ ਲਾ ਕੇ ਆ ਗਏ। ਇਰਸਾਦ, ਜੇ ਸਵੇਰੇ ਮੀਂਹ ਪੈ ਗਿਆ ਤਾਂ ਮੱਲਾ ਫਾਰਮ ਟਰੱਕ ਉਹਦੇ ਪੈਣ ਦੇ ਟਾਇਰ ਕੱਸਿਓ। ਇੱਥੇ ਐਲ ਆਰ ਲਾਇਆ ਸੀਗਾ ਰਾਤ, ਜਿੰਨਾ ਕੁ ਪੱਟਿਆ ਸੀ ਸ਼ਾਮੀ, ਹੁਣ ਫੇਰ ਐਲ ਆਰ ਆਉਂਦਾ ਇੱਥੇ ਹੀ ਲਾਉਣਾ। ਤੇ ਆ ਪਿਆ ਆਪਣਾ ਪਖਰਾਜ ਆਲੂ।
ਇਰਸਾਦ, ਉਹ ਹੁਣ ਨਾ ਇੱਕ ਗੱਡੀ ਆਊਗੀ ਹੈ, ਆ ਗਈ, ਉਹਨੂੰ ਬੁਲਾ ਲੈ ਇੱਧਰ। ਆਹ ਮਾਲ ਲੋਡ ਕਰਵਾਉਣਾ ਹੁਣ। ਸੱਠ ਗੱਟੂ ਹੀ ਪਾਉਣੇ ਆ ਮੈਨੂੰ ਲੱਗਦਾ ਨੇ।
ले आओ मेरा जरूर ले आओ।
ਆਪਣੇ ਬੰਦੇ ਹੈਗੇ ਆ।
जा देखे देखे।
ਉਹ ਬਦੁੰਨਾ ਓਏ, ਜੇ ਮੈਂ ਕਿਹਾ ਇਹ ਟਾਇਰ ਆਪਾਂ ਉਹਦੇ ਪਾ ਦਈਏ ਫਾਰਮ ਟਰੱਕ ਦੇ, ਠੀਕ ਨੀ?
है मर्द कसर ली देखी पुट्ठा डरना सीधा ना कसर।
ਨਹੀਂ ਨਹੀਂ, ਐਵੇਂ ਸਿੱਧੇ ਹੀ ਸੀ ਅੱਗੇ ਜੰਬੀ ਬਾਈ ਆ ਕਰਿਆ ਹੋਇਆ ਦੂਰੀ ਆ ਦੇ ਇੱਥੋਂ ਪੱਕੀ ਦੂਰੀ ਹੋਈ ਹੋਈ ਆ, ਸੱਠ ਇੰਚ ਤੇ ਹੀ ਹੈ ਚੱਲੂ ਟਾਇਰ। ਹੁਣ ਟਿਊਬਾਂ ਪੈ ਗਈਆਂ, ਬਸ ਠੀਕ ਆ।
खोली ग्रीन पा भी ले ग्रीन पे फेंक रहा और यो मशीन ग्रीन चल दे भरम में।
ਕਿੰਨੇ? ਹਾਂ, ਫਿਰ ਇਹ ਚ ਪਾ ਦਾਂਗੇ।
क्या खोली भरवा।
ਕਿੰਨੇ ਗੱਟੂ ਪੈਣੇ ਆ?
ਪੈਂਹਠ ਛਿਆਹਠ ਦੇ ਹੁੰਦੇ ਨੇ।
ਪੈਂਹਠ ਛਿਆਹਠ। ਉਹ ਉੱਥੇ ਲਾ, ਉਹਦੇ ਤਰਪਾਲ ਦੇ ਥੱਲੇ ਆਲੂ ਪਿਆ ਉੱਧਰ। ਪ੍ਰਸਾਦ, ਉਹ ਪਰਲੇ ਪਾਸੇ ਵਾਲਾ ਪਵਾ ਦੇ ਵੀ ਜਿਹੜਾ ਮੀਂਹ ਨਾ ਗਿੱਲਾ ਹੋਵੇ।
ये तिरपाल में डंबल से।
ਹਾਂ, ਉਹ ਪਰਲੇ ਪਾਸਿਓਂ ਪਵਾਈ ਵੀ ਜਿਹੜਾ ਬਾਛੜ ਨਾ ਆਵੇ। ਉਹ ਪਰਲੇ ਪਾਸੇ ਪਿਆ ਵਾ ਆਲੂ। ਲਓ ਜੀ, ਆ ਗਈ ਗੱਡੀ। ਇਹ 'ਚ ਸੱਠ ਕੁ ਬੈਗ ਪਾ ਦਿੰਦੇ, ਬਾਕੀ ਉਧਰ ਕਰ ਦਾਂਗੇ। ਜਿਹੜੀਆਂ ਆਹ ਪਲੇਟਾਂ ਨੇ, ਆਹ ਵਾਲੀਆਂ, ਇਹਦੇ ਨਾਲ ਦਾ ਹੀ ਜਿੰਨੇ ਚੌੜਾ ਵਾ ਇਹ ਆਪਣਾ ਹਨਾ, ਵੀ ਇਹਦੇ ਨਾਲ ਦੀਆਂ ਪਲੇਟਾਂ ਲਿਆ ਕੇ ਤਿੰਨ ਟੰਗ ਦੀ ਹੈ, ਤਿੰਨ ਬਹੁਤ ਆ।
ਤਿੰਨ ਹੋਣ ਤੇ ਚਾਰ ਹੋਣ।
ਇਹ ਕਿੰਨੀਆਂ ਨੇ? ਆ ਚਾਰ ਆ, ਆ ਚਾਰ ਆ ਪਲੇਟਾਂ। ਫਿਰ ਚਾਰ ਟੰਗ ਦੇ ਜਾਂ ਤਾਂ ਇਹੀ ਖੋਲ ਕੇ ਟੰਗਾ ਦਿੰਨੇ ਆ। ਹਾਂ, ਉੱਤੇ ਚੀਰਾ ਦੇਣਾ ਪਊ। ਖਰਾਬ ਨਹੀਂ ਕਰਨਾ ਆਪਾਂ ਇਹਨੂੰ, ਨਹੀਂ ਤਾਂ ਪਲੇਟਾਂ ਹੀ ਮੰਗਾ ਲੈਂਦੇ ਆ ਇੱਥੇ। ਹਾਂ, ਉੱਪਰ ਹੀ ਦੇਣਾ ਪੈਣਾ, ਥੱਲੇ ਤਾਂ ਲੋੜ ਹੀ ਨਹੀਂ ਕੁਛ।
ਥੱਲੇ ਹੈ ਨਹੀਂ ਉਹ।
ਨਾ, ਥੱਲੇ ਤਾਂ ਨਾਟ ਹੀ ਆ ਜਾਣੇ, ਉਹਦੇ ਵੀ ਥੱਲੇ ਨਾਟ ਐਵੇਂ ਹੀ। ਹਾਂ ਹਾਂ, ਵਾ ਥੱਲੇ ਨਾਟ ਹੀ ਆ। ਇਹ ਸਵੇਰੇ ਮੈਨੂੰ ਲੱਗਦਾ ਅੱਜ ਰਾਤ ਨੂੰ ਮੀਂਹ ਤਾਂ ਪੱਕਾ ਹੈਗਾ ਹੀ ਆ, ਬਾਕੀ ਦੇਖੋ ਸਵੇਰੇ ਉਹ ਤੋਂ ਆਪਾਂ ਕੱਟ ਦੇ ਕੇ ਨਾ ਉਹਦੇ ਬੰਪਰ ਦੇ ਉੱਪਰ ਪਲੇਟ, ਪਰ ਕੱਟ ਸੋਹਣਾ ਦਵਾਈ ਬਾਈ।
ਸਵੇਰੇ ਉਹ ਤੋਂ ਕਰਾ।
ਜੇ ਤਾਂ ਮੀਂਹ ਪੈ ਗਿਆ ਫਿਰ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਰੰਗ ਰੁੰਗ ਕਰਕੇ ਲਾ ਦਾਂਗੇ, ਠੀਕ ਨੀ? ਤੇ ਜੇ ਨਾ ਹੋਇਆ ਫਿਰ ਦੇਖ ਲਾਂਗੇ, ਜਾਂ ਕੱਲ੍ਹ ਨੂੰ ਰੰਗ ਕਰ ਹੀ ਦਵਾਂਗੇ।